ਕਾਰਪੋਰੇਸ਼ਨ ਚੋਣਾਂ ਤੋਂ ਪਹਿਲਾਂ ਸੋਧ ਜਾਂ ਇਤਰਾਜ਼ ਦਰਜ ਕਰਵਾਉਣ ਲਈ VOTER ਸੂਚੀਆਂ ਅਤੇ ਵਾਰਡਬੰਦੀ ਜਲਦੀ ਜਾਰੀ ਕੀਤੀ ਜਾਵੇ ਖੁਰਾਣਾ ਚੰਦੀ ਤਾਰਾ ਚਿੰਨ ਤਾਰਾ ਚਿੰਨ ਸ਼੍ਰੋਮਣੀ ਅਕਾਲੀ ਦਲ ਬੱਬਾ ਨੇ ਐਸ ਡੀ ਐਮ ਨੂੰ ਦਿੱਤਾ ਮੰਗ ਪੱਤਰ ਤਾਰਾ ਚਿੰਨ ਇਨਚਾਰਜ ਨੇ ਖੁਰਾਣਾ ਸਾਹਿਬ ਅੱਜ ਕੀ ਕਿਹਾ ਐਸਟੀਐਮ ਸਾਹਿਬ ਨੂੰ ਤੁਸੀਂ ਮੰਗ ਪੱਤਰ ਦਿੱਤਾ ਕੀ ਮੁੱਖ ਮਕਸਦ ਕੀ ਸੀ ਉਹਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਇੱਕ ਮੰਗ ਪੱਤਰ ਐਸ.ਡੀ.ਐਮ. ਸਾਹੂ ਨੂੰ ਦਿੱਤਾ ਗਿਆ ਜੋ ਕਿ ਚੋਣ ਕਮਿਸ਼ਨ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ 12 ਤਰੀਕ ਨੂੰ ਜਿਸ ਵਿੱਚ ਕਿਹਾ ਗਿਆ ਸੀ ਕਿ 14 ਤਰੀਕ ਤੋਂ ਜਿਹੜੀ ਹੈਗੀ ਹੈ ਵੋਟਰ ਲਿਸਟਾਂ ਪਬਲਿਸ਼ ਕੀਤੇ ਜਾਊਗੀਆਂ ਤੇ 18 ਤਰੀਕ ਤੋਂ ਤਰਾਇ ਲਈ ਜਾਊਣਗੇ ਤੇ 25 ਤਰੀਕ ਤੱਕ ਉਸ ਤੋਂ ਬਾਅਦ 3 ਤਰੀਕ ਤੱਕ ਤਰਾਜਾ ਸੋਧ ਕੀਤੀ ਜਾਊਗੀ ਤੇ 7 ਦਸੰਬਰ ਨੂੰ ਇਹ ਨਵੀਂ ਲਿਸਟ ਜਾਰੀ ਕੀਤੀ ਜਾਊਗੀ لیکن 14 تاریخ ਤੋਂ بعد ایک بھی اج تک کوئی لسٹ جاری نہیں ہوئی اج اسیں एसडीएम صاحب سداج سنگھ پی سنگھ ਨੂੰ ਮਿਲੇ ਆ ਜਿਨ੍ਹਾਂ ਨੇ ਜਿਨ੍ਹਾਂ ਨੂੰ ਦੱਸਿਆ ਕਿ ਇਹ ਨਿਸਕਾ ਬਾਰੇ ਕੋਈ ਸਰ ਕੋਈ لسٹ ਬੋਟਲਿਸ جاری ਨਹੀਂ ਕੀਤੀ ਜੀ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਤੁਹਾਡਾ کیس ਹੈਗਾ ਵਾ ਇਹ ਸੁਪਰੀਮ ਕੋਰਟ ਦੇ ਅੰਡਰ ਐਕਚੁਅਲੀ ਚੱਲ ਰਿਹਾ ਵਾ ਤੇ ਜੋ ਵੀ ਉੱਥੇ ਫੈਸਲਾ ਹੋਊਗਾ ਇਹ ਡੀਜੀ ਸਾਹਿਬ ਨੇ ਫੈਸਲਾ ਕਰਨਾ ਵਾ ਤੇ ਅਸੀਂ ਉਹ ਮੰਗ ਕੀਤੀ ਆ ਕਿ ਜਿਹੜੀ ਵੀ ਵਾਰਡ ਬੰਦੀ ਤੁਸੀਂ ਦੇਣੀ ਆ چاہے ਉਹ 2015 ਦੀ ਆ 2020 ਦੀ ਆ ਜਾਂ 2022 ਦੀ ਆ ਜਾਂ ਕੋਈ ਨਵੀਂ ਬਰਾਨੀ ਆ ਉਹ ਜਲਦੀ ਤੋਂ ਜਲਦੀ ਜਾਰੀ ਕੀਤੀ ਜਾਵੇ ਕਿਉਂਕਿ ਫਗਵਾੜੇ ਦਾ ਬਹੁਤ ਵੱਡਾ ਟੱਕਾ ਹੋ ਰਿਹਾ 2000 ਮਾਰਚ 2020 ਤੇ 5 ਸਾਲ ਦਾ ਟਰਮ ਪੂਰੇ ਹੋ ਗਏ ਸੀ 2015 ਦੀ ਕਾਰਪੋਰੇਸ਼ਨ ਦੀ ਚੋਣਾਂ ਹੋਈਆਂ ਸੀ ਤੇ ਕਿੱਡੀ ਵੱਡੀ ਇਹ ਇੱਕ ਡੈਮੋਕ੍ਰੇਸੀ ਹੋ ਕੇ ਵੀ ਕਿੱਡੀ ਵੱਡੀ ਤਰਸਦੀ ਹੈ ਫਗਵਾੜੇ ਦਾ ਟੱਕਾ ਵਾ ਕਿ ਅੱਜ 5 ਸਾਲ ਹੋ ਗਏ ਆ ਮਾਰਚ ਸਾਡੇ 2025 ਦੀ 5 ਸਾਲ ਪੂਰੇ ਹੋ ਜਾ ਰਹੇ ਬਿਨਾ ਹਾਸੋ ਜਿਸ ਕਰਕੇ ਫਗਵਾੜੇ ਦਾ ਸਾਰਾ ਵਿਕਾਸ ਰੁਕਿਆ ਪਿਆ ਫਗਵਾੜੇ ਦਾ ਕੋਈ ਕੰਮ ਨਹੀਂ ਹੋ ਰਿਹਾ ਨਾ ਕੋਈ ਲੜਾਈ ਜਗ ਰਹੀਆਂ ਨਾ ਕੋਈ ਇਥੇ ਨਵਾਂ ਪ੍ਰੋਜੈਕਟ ਸ਼ੁਰੂ ਹੋ ਰਿਹਾ ਨਾਗ ਸੜਕਾ ਬਣ ਰਹੀ ਹੈ ਬਹੁਤ ਮਲਗੀ ਬੰਦੇ ਹਾਲ ਆ ਨਾ ਕੋਈ ਜਿਹੜੇ ਸਾਡੇ ਡੰਪ ਹੈਗੇ ਆ ਉਹ ਕੋ ਚੱਕੇ ਜਾ ਰਹੇ ਆ ਬਹੁਤ ਸਫਾਈਆਂ ਦਾ ਬਹੁਤ ਬੁਰਾ ਹਾਲ ਚੱਲ ਰਿਹਾ ਜਿਸ ਕਰਕੇ ਅੱਜ ਸਾਡੇ ਸ਼ਰੂਮ ਨੇ ਕਾਲੀਵਾਲ ਦੇ ਸਾਡੇ ਜਿਹਨੇ ਸਾਡੇ ਸੀਨੀਅਰ ਸਾਡੇ ਕਾਉਂਸਲਰ ਆਏ ਮੈਡਮ ਸਰਬਜੀਤ ਕੌਰ ਜੀ ਮੈਡ ਪਰਮਜੀਤ ਕੁੰਬੋ ਜੀ ਕਿੰਦਾ ਜੀ ਸਾਡੇ ਮੰਗਾ ਜੀ ਸਾਰੇ ਸਾਡੇ ਕਾਉਂਸਲਰ ਨਾਲ ਇਥੇ ਪਹੁੰਚੇ ਆ ਤੇ ਮੈਂ ਇਹ ਮੰਗ ਕਰਦਾ ਡੀ ਸਾਹਿਬ ਤੋਂ ਕਿ ਡੀ ਸਾਹਿਬ ਜੋ ਵੀ ਤੁਸੀਂ ਇਹ ਬਾਡਵੰਦੀ ਲਾਗੂ ਕਰ ਰਹੀਆਂ ਵੈਸੇ ਤਾਂ ਜੋ ਵੀ ਸੁਪਰੀਮ ਕੋਰਟ ਨੇ ਆਰਡਰ ਕੀਤੇ ਉਹ ਚਹੀ ਕਿਹਾ ਕਿ ਜਿਹੜ ਬੋਟਰ ਲਿਸਟਾਂ ਦੇ ਪਹਿਲਾਂ ਜਿਹੜੇ ਹੋ ਚੁੱਕੀ ਆ ਆਪਣੇ ਇਲੈਕਸ਼ਨ ਉਹ ਉੱਤੇ ਵੋਟਾਂ ਕਰਾਈਆਂ ਜਾਂਨ 2015 ਦੀ ਬੋਟਰ ਲਿਸਟੇ ਇਲੈਕਸ਼ਨਾਂ ਹੋਈਆਂ ਸੀ ਤਾਂ ਅਸੀਂ ਚਾਹੁੰਦੇ ਆ ਕਿ ਅਗਰ 2015 ਦੀ ਹੋਣ ਬਾਕੀ ਤੁਹਾਡੀ ਮਰਜ਼ੀ ਆ ਜਿੱਥੇ ਕਰਾਣੇ ਆ ਸ਼੍ਰੋਮਨੀ ਅਕਾਲੀਦਾਰ ਇਲੈਕਸ਼ਨ ਲੜਨ ਲਈ ਤਿਆਰ ਆ ਪਰ ਇਹ ਡਿਲੇ ਨਾ ਕੀਤਾ ਜਾਵੇ ਇਹ ਫਗਵਾੜਾ ਨਿਵਾਸੀਆਂ ਦਾ ਬਹੁਤ ਵੱਡਾ ਤੱਕਾ ਫਗਵਾੜਾ ਮਲੇਰ ਕੋਟਰਾ ਤੇ ਡੇਰੇ ਬਾਬਾ ਨਾਨਕ ਨੂੰ ਲੈ ਕੇ 655 ਇਹ ਕਲੀਅਰ ਕੀਤਾ ਤੁਸੀਂ ਅੱਜ ਆ ਕੀਤੇ ਗੱਲ ਕੀਤੀ ਇਹਨਾਂ ਨੇ ਉਹਨਾਂ ਆਪ ਦੱਸਿਆ ਕਿ ਇਹ ਤਿੰਨਾਂ ਕਰਕੇ ਤਿੰਨਾਂ ਦੇ ਡੀ ਸਾਹਿਬ ਨੇ ਜੋ ਵੀ ਕਰਨਾ ਆ ਆਰਡਰ ਡੀ ਸਾਹਿਬ ਨੇ ਦੇਖਣਾ ਹੈ ਨਾ ਤੇ ਉਹਨਾਂ ਨੇ ਆਪ ਇਹ ਗੱਲ ਕਹੀ ਆ ਹੋ ਸਕਦਾ ਜਿਹੜੀ ਇਹ ਕਹਿੰਦੇ ਕਿ ਜਿਹੜੀ ਮੋਡਲ ਇਸਾਂ ਸੁਧਾਈ ਦਾ ਕੰਮ ਹੈਗਾ ਇਹ ਸ਼ਾਇਦ ਥੋੜਾ ਡਿਲੇ ਨਾਲ ਸ਼ੁਰੂ ਹੋਊਗਾ ਮੈਨੂੰ ਤਾਂ ਲੱਗ ਰਿਹਾ ਕਿ ਜੋ ਪਹਿਲਾਂ ਤੱਕਾ ਹੁੰਦਾ ਆਇਆ ਵਾ ਚਾਹੇ ਉਹ ਕਾਂਗਰਸ ਸਰਕਾਰ ਸੀ ਤੇ ਚਾਹੇ ਆਮ ਪਾਰਟੀ 10 ਸਾਲ ਹੋ ਗਏ ਆ ਤੇ ਮੈਨੂੰ ਤਾਂ ਲੱਗਦਾ ਕਿ ਸਾਲ ਦੋ ਸਾਲ ਹੋਰ ਲਟਕ ਜੰਦੀਆਂ ਨਹੀਂ ਹਿੰਦੀ ਸਭ ਤੋਂ ਫਿਰ ਮੰਗ ਕਰਦੇ ਆ ਕਿ ਤੇ ਇਲੈਕਸ਼ਨ ਕਰਾਈ ਜਨ ਪਵਾੜੇ ਦੇ ਪਵਾੜੇ ਦੇ ਲੋਕਾਂ ਦਾ ਤੱਕਾਂ ਨਾ ਕੀਤਾ। ਅ ਰਜਿੰਦਰ ਸਿੰਘ ਚੰਦੀ ਸਾਡੇ ਨਾਲ ਨੇ ਦਿਹਾਤੀ ਸਾਹਿਬ ਨਾਲ ਵੀ ਗੱਲ ਹੋਈ ਉਹਨਾਂ ਨੇ ਵੀ ਕਿਹਾ ਵੀ ਮੈਂ ਰეკੋਮੈਂਡੇਸ਼ਨ ਤੁਹਾਡੀ ਡੀਸੀ ਸਾਹਿਬ ਨੂੰ ਭੇਜਦਾ ਹਾਂ। ਡੀਸੀ ਉਹਨਾਂ ਨੂੰ ਵੀ ਤੁਸੀਂ ਮਿਲੋਗੇ ਕੋਈ ਅਕਾਲੀ ਦਲ ਵੱਲੋਂ ਵਫਦ ਜਾਊਗਾ। ਹਾਂ ਬਿਲਕੁਲ ਅਸੀਂ ਉਹਨਾਂ ਨੂੰ ਮਿਲ ਕੇ ਆਵਾਂਗੇ। ਇੱਕ ਮਗਰ ਗੱਲ ਹੋਰ ਕਹਿਣੀ ਚਾਹੁੰਦਾ ਜਿਹੜੀ 2020 ਦੀ ਵਾਰਡ ਬੰਦੀ ਹੋਈ ਸੀ। ਉਹਦੇ ਵਿੱਚ ਜਿਹੜੀ 2015 ਸੀ ਉਹ ਚ 39 ਨੰਬਰ ਤੇ 50 ਨੰਬਰ ਵਾਰਡ ਬੀਸੀ ਸੀ। ਕੀ ਕਰਨਾ ਕਿ 2020 ਦੀ ਵਾਰਡ ਬੰਦੀ ਚ ਉਹੀ ਵਾਰਡ ਜਿਹੜੇ ਹੈਗੇ ਆ ਉਹ ਬੀਸੀ ਵਾਲੇ ਉਹ ਐਸਸੀ ਬਣ ਗਿਆ ਜਾਂ ਜਨਰਲ ਬਣ ਗਿਆ ਤੇ ਨਵੇਂ ਬੀਸੀ ਆ ਵਾੜ ਬਣਾਤੀ ਕੀ ਕਾਰਨ ਹੋਇਆ ਕਿ ਉੱਥੋਂ ਜਿਹੜੀ ਬੱਸੋ ਹੈਗੀ ਆ 39 ਜਿਹੜੇ 2015 ਸੀ 39 ਨੰਬਰ ਵਾਰ ਤੋਂ ਜਿਹੜੀ ਬੀਸੀ ਉੱਥੇ ਬਸਿੰਗ ਸੀ ਉਹ ਕਿਤੇ ਹੋਰ ਚਲੇ ਗਏ ਜਿਹੜੇ ਉੱਥੇ ਜਾ ਕੇ ਬਸਿੰਗ ਵਧ ਗਏ ਆ ਤੁਸੀਂ ਮੰਗ ਕਰਦੇ ਹੋ ਵੀ ਤੁਹਾਨੂੰ ਟਾਈਮ ਪ੍ਰੋਪਰ ਮਿਲਣਾ ਚਾਹੀਦਾ ਪ੍ਰੋਪਰ ਸਰਕਾਰ ਤੁਹਾਨੂੰ ਇੱਕ ਪਹਿਲਾਂ ਲਿਸਟ ਜਾਰੀ ਕਰੇ ਤੁਹਾਡੇ ਤੱਕ ਪਹੁੰਚਾਵੇ ਹਰ ਪਾਰਟੀ ਤੱਕ ਫਿਰ ਉਹਦੇ ਤੇ ਇਤਰਾਜ਼ਾਂ ਦੇ ਵੀ ਟਾਈਮ ਤੁਹਾਨੂੰ ਪ੍ਰੋਪਰ ਮਿਲਣਾ ਚਾਹੀਦਾ ਜੀ ਦੇਖੋ ਜੇ ਸਾਨੂੰ ਵਾਰਡਬੰਦੀ ਕਲੀਅਰ ਹੋਊਗੀ ਤਾਹੀ ਅਸੀਂ ਇਤਰਾਜ਼ ਲਾ ਸਕਦੇ ਨਾ 2020 20 ਦੀ ਜਿਹੜੀ ਵਾਰਡਬੰਦੀ ਹੈਗੀ ਉਹ ਚ ਇਹਦਾ ਜਿਹੜੇ ਐਸਸੀ ਵਾਰਡਨ ਜਨਰਲ ਕੀਤਾ ਜਨਰਲ ਵਾਰਡਨ ਐਸਸੀ ਕੀਤਾ ਮਤਲਬ ਕਿ ਬਹੁਤ ਵੱਡਾ ਉਹਦਾ ਵੈਸੇ ਬਹੁਤ ਵੱਡਾ ਕਪਲਾਵਾ ਤੇ ਮੇਨੂੰ ਤਾਂ ਲੱਗਦਾ ਜੇ 2020 ਦੇ ਨਾਲ ਵਾਰਡਬੰਦੀ ਲਾਗੂ ਕੀਤੀ ਤਾਂ ਹੋ ਸਕਦਾ ਕਿ ਉੱਤੇ ਫਿਰ ਸਟੇ ਲੱਗ ਉਹਦਾ 2020 ਦੀ ਜੇ ਵਾਰਡ ਬੰਦੀ ਅੱਛਾ ਤੁਸੀਂ ਕੀ ਇੱਕ ਸਵਾਲ ਹੁਣ ਇਹਦੇ ਤੇ ਮੁੱਦਾ ਤੁਹਾਡੇ ਸਵਾਲਾਂ ਤੋਂ ਸਵਾਲ ਇਹ ਆ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਕਿਹੜੀ ਵਾਰਡ ਬੰਦੀ ਜਿਹੜੀ ਆ ਉਹਨੂੰ ਪਸੰਦ ਕਰਦਾ 2015 ਦੀ ਕਰਦਾ 2020 ਦੀ ਕਰਦਾ 2022 ਦੀ ਕਰਦਾ ਅਸੀਂ ਦੇਖੋ ਅਸੀਂ ਕਹਿੰਦੇ ਆ ਕਿ ਵਾਰਡ ਬੰਦੀ ਉਹ ਹੋਣੀ ਚਾਹੀਦੀ ਜਿਹੜੀ ਬਿਲਕੁਲ ਸਹੀ ਹੋਵੇ ਜਿਹੜੇ ਸੁਪਰੀਮ ਕੋਰਟ ਨੇ ਆਰਡਰ ਕੀਤੇ ਉਹ ਚ ਇਹ ਕਿਹਾ ਕਿ ਜਿੰਨਾ ਤੇ ਵੋਟਾਂ ਹੋਈਆਂ ਉਹਨਾਂ ਦੇ ਤਿੰਨਾਂ ਵਿੱਚੋਂ ਸਹੀ ਕਿਹਨੂੰ ਮੰਨਦੇ ਹੋ ਫਿਰ ਉਹਨੂੰ ਕੋਈ ਨਾ ਕੋਈ ਧਾਰਨਾ ਮੰਨਿਆ ਦੇ। ਦੇਖੋ ਮੈਂ ਅਸੀਂ ਜੋ ਪਹਿਲਾਂ ਸੁਪਰੀਮ ਕੋਰਟ ਨੇ ਆਰਡਰ ਕੀਤਾ ਵਾ ਕਿ ਜਿੱਤੇ ਵੋਟਾਂ ਹੋਈਆਂ ਉਹ ਵਾਟਬੰਦੀ ਲਾਗੂ ਕੀਤੀ ਜਾਵੇ। 2015 ਦੇ ਵੋਟਾਂ ਹੋਈਆਂ ਬਾਕੀ 2 ਨਵੀਂ ਬਣਾਣੀ ਨਵੀਂ ਬਣਾ ਲੈਣ ਕੋਈ ਦਿੱਕਤ ਨਹੀਂ ਹੈਗੀ ਪਰ ਬਣਾਣ ਸਹੀ। ਜਿਹੜੇ BC ਵਾਰਡ ਹੈਗੇ ਉਹਨੂੰ BC ਕੀਤਾ ਜਾਵੇ ਜਿਹੜੇ SC ਵਾਰਡ ਉਹਨਾਂ SC ਕੀਤਾ ਜਾਵੇ। SC ਦੇਖੋ ਐਸੇ ਜਿਹੜੇ ਮਹੱਲੇ ਹੈਗੇ ਉਹਨਾਂ ਜਨਰਲ ਕਰ ਦਿੱਤਾ। ਜਿਹੜੇ ਜਨਰਲ ਮਹੱਲੇ ਆ ਉਹਨਾਂ SC ਕਰ ਦਿੱਤਾ। ਇਹ ਜਿਹੜੀ 2020 ਦੀ ਬਾੜਬੰਦੀ ਹੈਗੀ ਆ ਉਹ ਜਿਹੜੀ ਰੇਲਵੇ ਲਾਈਨਾਂ ਲੰਘਦੀਆਂ ਉਹ ਸੁਤਰਾਮਪੁਰੇਓ ਏਰੀਆ ਨਹਿਰੂ ਨਗਰ ਨਾਲ ਜੋੜ ਦੁੱਤਾ ਇਹ ਕਿੱਥੋਂ ਤੱਕ ਹੈਗਾ ਵੇ ਮਲਕੀ ਕਿੰਨੇ ਲੋਕ ਸਿਰਫ ਇਹ ਸੇ ਵਾਰ ਤੇ ਕੋਈ ਹੋਰ ਵਾਡਾਂ ਤੇ ਵੀ ਇਤਰਾਜ਼ ਆ ਬੀਬੀ ਸਰਜੀ ਕੋਲ ਪੁੱਛਦੇ ਹਨ ਤੁਹਾਨੂੰ ਇਤਰਾਜ਼ ਕਿੱਥੇ ਆ ਇਹ ਵੀ ਦੇਖੋ ਨਾ ਅੱਜ ਬਹੁਤ ਜ਼ਰੂਰੀ ਹੈ ਵੀ ਤੁਹਾਡੇ ਇਤਰਾਜ਼ ਕਿਹੜੇ ਆ ਇੱਕ ਤੇ ਖਰਾਨਾ ਸਾਹਿਬ ਨੇ ਦੱਸਤਾ ਹੋਰ ਵਾਡਾਂ ਤੇ ਵੀ ਇਤਰਾਜ਼ ਦੇਖੋ ਇਤਰਾਜ਼ ਤਾਂ ਦੇਖੋ ਖਰਾਨਾ ਸਾਹਿਬ ਦੱਸ ਰਹੇ ਨੇ ਕਿ ਜਿਹੜੇ 85% ਐਸਸੀ ਆ ਉਹਨਾਂ ਨੂੰ ਜਰਨਲ ਬਣਾਤਾ ਜਿਹੜੇ ਵੀਸੀ ਆ ਉਹਨਾਂ ਨੂੰ ਐਸਸੀ ਬਣਾਤਾ ਇਸ ਤੋਂ ਵੱਧ ਕਿਹੜਾ ਇਤਰਾਜ਼ ਹੋ ਸਕਦਾ ਜਿਹੜੀ ਘਰ ਦੀਆਂ ਵੋਟਾਂ ਚਾਰ ਚੱਕ ਕੇ ਉਹ ਕਿਸੇ ਹੋਰ ਏਰੀਆ ਵਿੱਚ ਪਾਤੀਆਂ ਜਿਹੜੀਆਂ ਆਪਣੀਆਂ ਵੋਟਾਂ ਆ ਉਹ ਕਿਸੇ ਹੋਰ ਤੇ ਪਾਤੀਆਂ ਉਰੇ ਏਰੀਆ ਦੇ ਠਿਕਾਣਾ ਸਾਹਿਬ ਮੇਰਾ ਵਾਰ ਜਿਹੜਾ ਜੀ ਇਹਨਾਂ ਨੇ ਪਹਿਲਾਂ ਤਾਂ ਲੇਡੀਜ਼ ਕਰਤਾ ਕੋਈ ਗੱਲ ਨਹੀਂ ਪਰ VOTER ਸੂਚੀ ਜਦੋਂ ਦੇਖੀ ਆ ਮੈਂ ਹੈਰਾਨ ਰਹਿ ਗਿਆ ਕਿ 326 ਵੋਟਾਂ ਹਰਵਨ ਸਟਰੀਟ ਦੀਆਂ ਤੇ 145 ਵੋਟਾਂ ਜਿਹੜੀਆਂ ਆਵਾ ਸਾਧੂ ਰਾਮ ਕਲੋਨੀ ਦੀਆਂ ਪਾਈਆਂ ਹੋਈਆਂ ਮੇਰੇ ਆਪਣੇ ਵਾਰ ਦੀਆਂ ਵੋਟਾਂ ਮੇਰੀਆਂ ਵੋਟਾਂ ਕਿਸੇ ਹੋਰ ਵਾਰ ਚ ਪਾਤੀਆਂ ਬਿਲਕੁਲ ਧੱਕਾ ਕੀਤਾ ਗਿਆ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਦੁਬਾਰਾ ਧੱਕਾ ਨਾ ਹੋਵੇ ਸਾਫ਼ ਸੁਥਰੀ ਵੋਟਰ ਸੂਚੀ ਜਾਰੀ ਕਰੋ ਉਹਨੂੰ ਅਸੀਂ ਦੇਖ ਕੇ ਜਿਹੜਾ ਵੀ ਇਤਰਾਜ਼ ਹੋਊਗਾ ਉਹ ਲਾਵਾਂਗੇ ਨਹੀਂ ਤਾਂ ਹਾਈ ਕੋਰਟ ਦੇ ਜੋ ਹੁਕਮ ਆ 15 ਦੀ ਤੇ ਕਰਾਓ ਅਸੀਂ ਤਿਆਰ ਬੈਠੇ ਹਾਂ ਤਾਂ ਫਗਵਾੜਾ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਕੱਲ ਇਹ ਹੈ ਜੀ ਲੋਕਤੰਤਰ ਰਾਜ ਦੇ ਅੰਦਰ ਕਾਰਪੋਰੇਸ਼ਨ ਹੋਣੀ ਚਾਹੇ ਪੰਚਾਇਤਾਂ ਹੋਣ ਚਾਹੇ ਜ਼ਿਲ੍ਹਾ ਪ੍ਰਸ਼ਾਸਨ ਜੋ ਵੀ ਹੈਗਾ ਉਹ ਜਿਹੜਾ ਸਿਸਟਮ ਦੇ ਨਾਲ ਕਰਵਾਈਆਂ ਜਾਂਦੀਆਂ 5 ਸਾਲ ਲਈ ਲੋਕ ਚੁਣਦੇ ਨੇ ਇਹ ਤਕਰੀਬਨ ਮੈਨੂੰ ਲੱਗਦਾ ਵੀ 10.5 ਤੋਂ ਸਾਡੇ 9.5 ਸਾਲ ਤੋਂ ਪਲੱਸ ਟਾਈਮ ਹੋ ਗਿਆ ਇਹ ਚੋਣਾਂ ਹੋਈਆਂ ਨੇ ਇਹ ਬਹੁਤ ਜਲਦ ਚੋਣਾਂ ਕਰਾਉਣੀਆਂ ਚਾਹੀਦੀਆਂ ਕਿਉਂਕਿ ਵਿਕਾਸ ਕਦੇ ਹੋਊਗਾ ਜੇ ਨਮਾਇंदे ਚੁਣੇ ਜਾਣਗੇ ਉਹਨਾਂ ਦਾ ਹੌਸ ਚੱਲੂਗਾ ਹੌਸ ਦੇ ਵਿੱਚ ਜੋ ਵੀ ਪਾਸ ਕਰਨਗੇ ਉਹਦੇ ਤਰੀਕੇ ਨਾਲ ਹੀ ਸ਼ਹਿਰ ਨੂੰ ਚਲਾਇਆ ਜਾਂਦਾ ਜੇ ਅੱਜ فرض ਕਰੋ ਇਹ ਕੰਮ ਨਹੀਂ ਹੈਗਾ ਜੇ ਸਰਕਾਰ ਨਹੀਂ ਕਰਾਉਂਦੀ ਤੇ ਇਹਦਾ ਮਤਲਬ ਕਿਤੇ ਨਾ ਕਿਤੇ ਕਮੀਆਂ ਹੈ ਸਰਕਾਰ ਦੇ ਵਿੱਚ ਸਰਕਾਰ ਨੂੰ ਕਰਾਉਣੀ ਚਾਹੀਦੀ ਇਲੈਕਸ਼ਨ ਜੇ ਹੁਣ ਪਿਛਲੀਆਂ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਉਹ ਵੀ ਜਿਹੜੀਆਂ ਚੋਣਾਂ ਹੋਈਆਂ ਉਹ ਚੋਣਾਂ ਜੋ ਪਹਿਲੋਂ ਇਲੈਕਸ਼ਨ ਹੋਈ ਸੀਗੀ ਉਹ ਉਸੇ ਆਧਾਰ ਤੇ 2018 ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਸੀ ਉਸੇ ਬੋਟ ਸੂਚੀ ਤੇ ਜਿਹੜੀ ਹੁਣ ਇਲੈਕਸ਼ਨ ਹੋਈ ਹੈ ਤੇ ਇਹ ਵੀ ਜਿਹੜੀ ਇਲੈਕਸ਼ਨ ਇਹ 15 ਦੇ ਵਿੱਚ ਇਲੈਕਸ਼ਨ ਹੋਈ ਆ 2015 ਤੇ 2015 ਦੇ ਹਿਸਾਬ ਨਾਲ ਹੀ ਇਹਨਾਂ ਨੂੰ ਇਲੈਕਸ਼ਨ ਜਿਹੜੀ ਪੰਜਾਬ ਸਰਕਾਰ ਨੂੰ ਕਰਾ ਦੇਣੀ ਚਾਹੀਦੀ ਹੈ ਜੇ ਨਹੀਂ ਕਰਾਉਂਦੇ ਕੁਝ ਉਹਦੇ ਵਿੱਚ ਕਰਦੇ ਆ ਤਾਂ ਉਹਦਾ ਮਤਲਬ ਵੀ ਕੋਈ ਮਾਮਲਾ ਗੜਬੜ ਹੈ ਤੇ ਇਸ ਕਰਕੇ ਲੋਕਾਂ ਦੀ ਮੰਗ ਹੈ ਇਹ ਸ਼ਹਿਰ ਦੀ ਮੰਗ ਹੈ ਸ਼ਹਿਰ ਚਾਹੁੰਦਾ ਸ਼੍ਰੋਮਣੀ ਕਾਲੀ ਦਲ ਚਾਹੁੰਦਾ ਅਸੀਂ ਹਰੇਕ ਇਲੈਕਸ਼ਨ ਲਾਣ ਨੂੰ ਤਿਆਰ ਆ ਸਾਡੇ ਵਰਕਰ ਸਾਡੇ ਸਾਰੇ ਵੀਰ ਆਏ ਆ ਤੇ ਕੌਂਸਲਰ ਵੀ ਜਿਹੜੇ ਇਸ ਟਾਈਮ ਸੁਵਾਵਾ ਕਰ ਰਹੇ ਨੇ ਤੇ ਰਣਜੀਤ ਸਿੰਘ ਖਰਾਨਾ ਜੀ ਹਲਕਾ ਚਾਰਜ ਨੇ ਸ਼ਹਿਰੀ ਦੇ ਇਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਆ ਕਿ ਆਪਣੇ ਸਾਰੇ ਵਰਕਰਾਂ ਨੂੰ ਨਾਲ ਲੈ ਕੇ ਇਹ ਸਰਕਾਰ ਦੇ ਐ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਆ ਅਸੀਂ ਸਾਰਿਆਂ ਨੇ ਇਹ ਉਹ ਇਹ ਜਿਹੜੀਆਂ ਚੋਣਾ ਆ ਸਹੀ ਤਰੀਕੇ ਨਾਲ ਕਰਾਈ ਜਾਂਦੇ ਅਸੀਂ ਜਿਹੜੀ ਚੋਣ ਕਰਾਉਣ ਨੂੰ ਮਤਲਬ ਬਿਲਕੁਲ ਤਿਆਰ ਪਰ ਤਿਆਰ ਲਾਣ ਨੂੰ ਇਸ ਕਰਕੇ ਜਿਹੜਾ ਇਹ ਲੋਕਾਂ ਦੇ ਨਾਲ ਬੇਇਨਸਾਫੀ ਹੋ ਰਹੀ ਆ ਇਹ ਨਹੀਂ ਹੋਣੀ ਚਾਹੀਦੀ ਬੀਬੀ ਸਰਬਜੀਤ ਕੌਰ ਸਾਡੇ ਨਾਲ ਨੇ ਤਿੰਨ ਵਾਰ ਕੌਂਸਲਰ ਰਹਿ ਚੁੱਕੇ ਨੇ ਕਿੰਨਾ ਕੁ ਵਿਕਾਸ ਕਰਜ ਤੇ ਤੁਸੀਂ ਤਾਂ ਬਕਤੌਰ ਕੌਂਸਲਰ ਨੇ ਤਿੰਨ ਵਾਰ ਕੌਂਸਲਰ ਰਹਿ ਚੁੱਕੇ ਨੇ ਕਿੰਨਾ ਕੁ ਵਿਕਾਸ ਕਰਜ ਤੇ ਤੁਸੀਂ ਤਾਂ ਬਕਤੌਰ ਕੌਂਸਲਰ ਹੋ ਸਾਨੂੰ ਜਦੋਂ ਲੋਕ ਕਹਿੰਦੇ ਆ ਸਾਡੇ ਆ ਕੰਮ ਕਰਵਾਓ ਪਰ ਕੌਂਸਲਰ ਕੋ ਇਸ ਵੇਲੇ ਕੋਈ ਤਾਕਤ ਨਹੀਂ ਆ ਉਹਦੇ ਕੋਈ ਰਾਈਟ ਨਹੀਂ ਹੈਗੇ ਕਿੱਦਾਂ ਦੀਆਂ ਮੁਸ਼ਕਲਾਂ ਤੁਹਾਨੂੰ ਆndੀਆਂ ਸਾਹਮਣੇ ਤੇ ਇਸ ਦੇ ਵਿੱਚ ਸਾਨੂੰ ਬਹੁਤ ਵੱਡੀਆਂ ਮੁਸ਼ਕਲਾਂ ਆ ਰਹੀਆਂ ਆ ਜਿਸ ਤਰ੍ਹਾਂ ਹਾਊਸ ਦੇ ਵਿੱਚ ਸਾਡਾ ਹਾਊਸ ਨਹੀਂ ਹੈਗਾ 15 ਦੇ ਵਿੱਚੋਂ ਬਾਅਦ ਚ 20 ਦੀ ਇਲੈਕਸ਼ਨ ਤੋਂ ਬਾਅਦ ਇਲੈਕਸ਼ਨ ਨਹੀਂ ਹੋਈ ਹੈਗੀ ਇਹ ਬਹੁਤ ਵੱਡੀ ਪ੍ਰੋਬਲਮ ਆ ਕਿਉਂਕਿ ਇਸ ਕਰਕੇ ਪ੍ਰੋਬਲਮ ਆ ਵਿਕਾਸ ਦੇ ਕੋਈ ਕੰਮ ਨਹੀਂ ਹੋ ਰਹੇ ਕੋਈ ਨਕਮੀ ਸਰਕਾਰ ਆ ਗਈ ਆ ਜਿਹੜੀ 3 ਸਾਲਾਂ ਤੋਂ ਵਿਕਾਸ ਦਾ ਕੰਮ ਦੇਖੋ ਚਾਹੀ ਕੋਈ ਸੜਕ ਲਾ ਲਓ ਚਾਹੀ ਕੋਈ ਗਲੀਆਂ ਨਾਲੀਆਂ ਲਾ ਲਓ ਚਾਹੀ ਤੁਸੀਂ ਸਟਰੀਟ ਲਾਈਟ ਲਾ ਲਓ ਜੇ ਕੋਈ ਸਟਰੀਟ ਲਾਈਟ ਦਾ ਮੈਸੇਜ ਲਾਣਿਆ ਤੇ ਉਹ ਕਹਿੰਦੇ ਕੋ ਸਾਡੇ ਕੋਲ ਸਮਾਨ ਹੈ ਨੀਗਾ ਇਸ ਤੋਂ ਵੱਧ ਸਰਕਾਰ ਨਕਮੀ ਕੀ ਹੋ ਸਕ ਇਹ ਇਲੈਕਸ਼ਨ ਕਰਾਉਣ ਤੋਂ ਡਰਦੇ ਆ ਇਹ ਇਸ ਕਰਕੇ ਡਰਦੇ ਆ ਕਿਉਂਕਿ ਇਹਨਾਂ ਦੇ ਕੋਲ ਕੋਈ ਵਿਕਾਸ ਦਾ ਮੁੱਦਾ ਨਹੀਂ ਹੈਗਾ ਜੇ ਕੋਈ ਮੁੱਦਾ ਹੁੰਦਾ ਤੇ ਇਹ ਸਾਡੇ ਨਾਲ ਦੁਆਰਾ ਚੋਣ ਕਰਾਉਂਦੇ ਹੁਣ ਚੋਣ ਕਰਾਉਣ ਦੇ ਲਈ ਉਹਨਾਂ ਹਲੇ ਵੀ ਵੇਟ ਕਰਦੇ ਆ ਕਿ ਅਸੀਂ ਸੁਪਰੀਮ ਕੋਰਟ ਜਾਈਏ ਜਾ ਕੇ ਉੱਥੇ ਅਸੀਂ ਹੋਰ ਟਾਈਮ ਲਈਏ ਕੋਈ ਵਿਕਾਸ ਦਾ ਕੰਮ ਸ਼ੁਰੂ ਕਰ ਸਕੀਏ ਲੇਕਿਨ ਇਹਨਾਂ ਕੋਲ ਕੋਈ ਟਾਈਮ ਨਹੀਂ ਮਿਲਿਆ ਹੈਗਾ ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ ਇਸ ਵੇਲੇ ਸ਼ਹਿਰ ਦਾ ਹਾਲ ਦੇਖੋ ਸਭ ਤੋਂ ਮਾੜਾ ਹਾਲ ਹੈ ਮੈਂ ਇਹੀ ਕਹਿਣਾ ਚਾਹਨੀ ਆ ਕਿ ਚੋਣਾ ਕਰਵਾਉਣੀਆਂ ਚਾਹੀਦੀਆਂ ਆ ਹਾਊਸ ਦੇ ਵਿੱਚ ਕਾਉਂਸਲਰ ਹੋਣੇ ਚਾਹੀਦੇ ਆ ਜਿਨ੍ਹਾਂ ਦੇ ਨਾਲ ਆਪਾਂ ਹਾਊਸ ਵਿੱਚ ਬੈਠ ਕੇ ਕੰਮਾਂ ਦੇ ਜਿਹੜੇ ਆ ਉਹਨਾਂ ਵਿੱਚ ਕਰ ਸਕੀਏ ਕਿ ਇਹ ਕੰਮ ਹਾਊਸ ਵਿੱਚ ਆ ਹੋਵੇ ਚਾਹੇ ਉਹ ਤੁਸੀਂ ਲਾ ਲਓ ਡਿਵੈਲਪਮੈਂਟ ਦਾ ਕੰਮ ਲਾ ਲਓ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਨਹੀਂ ਹੈਗਾ ਹਾਊਸ ਬਣਨਾ ਚਾਹੀਦਾ ਆ ਕਿਸੇ ਵੀ ਸਰਕਾਰ ਦਾ ਬਣਨਾ ਚਾਹੀਦਾ ਪਰ ਬਣਨਾ ਜ਼ਰੂਰ ਚਾਹੀਦਾ ਹਾਊਸ ਦੇ ਵਿੱਚ ਬੈਠ ਕੇ ਜਿੰਨੇ ਵੀ ਕਾਉਂਸਲਰ ਹੋਣਗੇ ਉਹ ਆਪਣੇ ਜਿਹੜੇ ਮੁੱਦੇ ਆ ਉਠਾਉਣਗੇ ਤਾਂ ਹੀ ਕੋਈ ਕੰਮ ਹੋਊਗਾ ਇਸ ਕਰਕੇ ਮੈਂ ਚਾਹਦੀ ਆ ਕਿ ਇਹ ਇਲੈਕਸ਼ਨ ਜਿਹੜੀ ਆ ਜਲਦੀ ਤੋਂ ਜਲਦੀ ਕਰਵਾਈ ਜਾਵੇ ਬਲਜਿੰਦਰ ਸਿੰਘ ਠੇਕੇ ਦਾ ਸਾਡੇ ਨਾਂ ਨੇ ਦੋ ਵਾਰ ਐਮਸੀ ਰਹਿ ਚੁੱਕੇ ਨੇ ਫਗਵਾੜਾ ਕਾਰਪੋਰੇਸ਼ਨ ਦੇ ਅ ਅੱਜ ਦਾ ਜਿਹੜਾ ਤੁਸੀਂ ਜੋ ਵੀ ਐਸਟੀਐਮ ਸਾਹਿਬ ਨੇ ਭਰੋਸਾ ਦਿਵਾਇਆ ਸੰਤੁਸ਼ਟ ਆ ਅਕਾਲੀ ਦਲ ਦੇ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਅਸੀਂ ਐਸਜੀਐਮ ਸਾਹਿਬ ਨੂੰ ਵੋਟਰ ਲਿਸਟਾਂ ਅਤੇ ਵਾਰਡਬੰਦੀ ਦੇ ਸਬੰਧ ਵਿੱਚ ਮਿਲੇ ਆ ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਵੋਟਰ ਲਿਸਟਾਂ ਵੀ ਜਾਰੀ ਹੋ ਜੰਗੀਆਂ ਤੇ ਵਾਰਡਬੰਦੀ ਪਰ ਹੁਣ ਤੱਕ ਕੁਝ ਵੀ ਨਹੀਂ ਹੋਇਆ ਉਹਦੇ ਕਰਕੇ ਸਾਰੇ ਥੋੜੇ ਸ਼ਸ਼ੋਪੰਜ ਦੇ ਵਿੱਚ ਆ ਕਿ ਅਸੀਂ ਕੀ ਕਰੀਏ ਤੇ ਕੀ ਨਹੀਂ ਕਰੀਏ ਅਸੀਂ ਉਸ ਦੇ ਸਬੰਧ ਵਿੱਚ ਅੱਜ ਐਸਜੀਐਮ ਸਾਹਿਬ ਨੂੰ ਮਿਲੇ ਆ ਕਿ ਵੋਟਰ ਲਿਸਟਾਂ ਜਾਰੀ ਕੀਤੀਆਂ ਜਾਂਨ ਵਾਰਡਬੰਦੀ ਤਾਂ ਸਾਨੂੰ ਪਤਾ ਲੱਗੇ ਕਿ ਕਿਹੜੀ ਵਾਰਡਬੰਦੀ ਤੇ ਇਲੈਕਸ਼ਨ ਹੋਣੀ ਆ ਫਿਰ ਉਸ ਹੱਬ ਨਾਲ ਅਸੀਂ ਆਪਣੀ ਤਿਆਰੀ ਕਰੀਏ ਸਿੱਧਕ ਕਿਨੇ ਫਗਵਾੜਾ ਕਾਰਪੋਰੇਸ਼ਨ ਦੇ ਅੱਜ ਦਾ ਜਿਹੜਾ ਤੁਸੀਂ ਜੋ ਵੀ ਐਸ.ਟੀ.ਐਮ. ਸਾਹਿਬ ਨੇ ਭਰੋਸਾ ਦਿਵਾਇਆ ਸੰਤੋਸ਼ਤਾ ਆ ਅਕਾਲੀ ਦਲ ਦੇ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਐਸ.ਟੀ.ਐਮ. ਸਾਹਿਬ ਨੂੰ ਸਮੁੱਚਾ ਅਕਾਲੀ ਦਲ ਜਿਹੜਾ ਫਵਾੜੇ ਦਾਵਾ ਵਿਧਾਤੀ ਤੇ ਸ਼ਹਿਰੀ ਅਸੀਂ ਰਲ ਕੇ ਐਸ.ਟੀ.ਐਮ. ਸਾਹਿਬ ਨੂੰ ਮਿਲਿਆ ਮੈਂ ਦੱਸਣਾ ਚਾਹੁੰਦਾ ਕਿ ਡੀ.ਸੀ. ਸਾਹਿਬ ਦੇ ਵੀ ਧਿਆਨ ਚ ਲਿਆਉਣੇ ਚਾਹੁੰਦਾ ਗੱਲ ਕਿ ਜਦੋਂ ਹਾਈ ਕੋਰਟ ਨੇ ਆਰਡਰ ਕੀਤੇ ਸੀਗੇ ਕਿ ਜਿਹੜੇ ਜਿੱਥੇ ਵੀ ਪੈਂਡਿੰਗ ਕੋਈ ਕੇਸ ਚੱਲਦੇ ਪਏ ਆ ਹਾਈ ਕੋਰਟ ਨੇ ਹਦਾਇਤਾਂ ਕੀਤੀਆਂ ਕਿ ਜਿਹੜੀ ਬਾੜਬੰਦੀ ਤੇ ਇਲੈਕਸ਼ਨ ਹੋ ਕੇ ਹਟਿਆ ਉਸ ਬਾੜਬੰਦੀ ਦੇ ਅਸੀਂ ਇਲੈਕਸ਼ਨ ਕਰਾਈ ਜਾਂਦੇ। ਤੋਂ ਮਾਸੀ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ 2015 ਦੀ ਤੇ ਇਲੈਕਸ਼ਨ ਹੋਈ ਸੀ ਕਿ 2015 ਦੀ ਤੇ ਇਲੈਕਸ਼ਨ ਕਰਾ ਦੇਣ ਕਿਉਂਕਿ 20 ਦਾ ਜਿਹੜਾ ਨੋਟੀਫਿਕੇਸ਼ਨ ਬਾੜਬੰਦੀ ਦਾ ਹੋਇਆ ਸੀ ਲਿਸਟ ਜਨਤਕ ਨਹੀਂ ਸੀ ਹੋਈ। ਲਿਸਟ ਦੇ ਵਿੱਚ ਬਹੁਤ ਖਾਮੀਆਂ ਸੀ ਜਿਹੜੀਆਂ ਵੋਟਾਂ ਕਿ ਦੂਜੇ ਏਰੀਆ ਦੀਆਂ ਪਈਆਂ ਹੋਈਆਂ ਸੀ ਤੇ ਆਪਣੇ ਏਰੀਆ ਦੀਆਂ ਬਾਹਰ ਸੀ। ਤੋਂ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਹਾਈ ਕੋਰਟ ਦੀਆਂ ਹੁਕਮਾਂ ਦੇ ਅਨੁਸਾਰ 2015 ਦੀ ਤੇ ਕਰਾਈ ਜਾਵੇ ਜਾਂ ਜੇ 20 ਤੇ ਵੀ ਕਰਾਉਣੀ ਹੈ ਹੁਣ ਸੋਧ ਕੇ ਕਰਾਇਆ ਜਾਵੇ ਅਸੀਂ ਤਿਆਰ ਆ ਲੈਖਣ ਲੜਨ ਲਈ ਤਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀ ਵੀ ਲਿਸਟ ਹੈਗੀ ਆ ਉਹਨੂੰ ਜਾਰੀ ਕੀਤਾ ਜਾਵੇ ਤਾਂ ਜੋ ਅਸੀਂ ਫਵਾੜੇ ਦੀ ਇਲੈਕਸ਼ਨ ਨੂੰ ਲੜ ਕੇ ਚੰਗੇ ਤਰੀਕੇ ਨਾਲ ਜਿੱਤ ਕੇ ਅਕਾਲੀ ਦਲ ਦਾ ਆਪਣਾ ਇਥੇ ਮੇਅਰ ਬਣਾ ਸਕੀਏ ਇਹਨਾਂ ਸ਼ਬਦਾਂ ਦੇ ਨਾਲ ਮੈਂ ਪ੍ਰਸ਼ਾਸਨ ਤੋਂ ਆਸ ਕਰਦਾ ਕਿ ਸਾਡੀ ਜਿਹੜੀ ਮੰਗ ਨੂੰ ਧਿਆਨ ਚ ਰੱਖਿਆ ਜਾਊਗਾ ਇਹਨਾਂ ਸ਼ਬਦਾਂ ਨਾਲ ਧੰਨਵਾਦ ਪਰਮਜੀਤ ਕੌਰ ਕੰਬੋ ਸਾਡੇ